ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇੱਕ ਸਕੀਵੀ ਦਾ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਬਹੁਤ ਸੌਖਾ ਤੇ ਸੋਹਣਾ ਵਾ। ਉੱਦਣ ਆਪਾਂ ਇਹ ਕੁੰਡੇ ਪਾਉਣੇ ਸਿਖਾਏ ਸੀ ਤੁਹਾਨੂੰ, ਡਿਜ਼ਾਈਨਰ ਕੁੰਡੇ। ਫਿਰ ਆਪਾਂ ਇਹ ਬਾਰਡਰ ਬਣਾਇਆ ਵਾ, ਦੋ ਪੁੱਠੇ ਤੇ ਦੋ ਸਿੱਧੇ, ਦੋ ਪੁੱਠੇ ਦੋ ਸਿੱਧੇ, ਰੈਡੀਮੇਡ ਕੋਟੀ ਵਰਗਾ। ਹੁਣ ਆਪਾਂ ਇਹ ਡਿਜ਼ਾਈਨ ਜਿਹੜਾ ਵਾ, ਇਹ ਆਪਾਂ ਕੇਬਲ ਵਾਲਾ ਡਿਜ਼ਾਈਨ ਬਣਾਇਆ ਹੈ। ਇਹ ਚਾਰ ਕੁੰਡਿਆਂ ਦਾ ਇੱਕ ਡਿਜ਼ਾਈਨ ਹੈ, ਇੱਕ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ। ਤੇ ਇਹ ਆਪਾਂ ਬੈਕ ਵਾਲਾ ਸਾਈਡ ਬਣਾਈ ਆ, ਵੇਖੋ ਬੈਕ ਸਾਈਡ ਬਣਾਈ ਆ। ਹੁਣ ਆਪਾਂ ਅਗਲੇ ਪਾਸਾ ਬਣਾ ਰਹੇ ਆ, ਵੇਖੋ। ਇਹ ਡਿਜ਼ਾਈਨ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਬੱਚਿਆਂ ਦੀਆਂ ਕੋਟੀਆਂ ਤੇ, ਸਵੈਟਰਾਂ ਤੇ, ਲੇਡੀਜ਼ ਕੋਟੀਆਂ ਤੇ, ਸਕੀਵੀਆਂ ਤੇ, ਜੈਕਟਾਂ ਤੇ। ਇਹ ਹੁਣ ਆਪਾਂ ਡਿਜ਼ਾਈਨ ਬਣਾ ਕੇ ਤੁਹਾਨੂੰ, ਆਪਾਂ ਵੇਖੋ ਇੱਥੋਂ ਮੋਢਾ ਘਟਾਇਆ ਵਾ। ਹੁਣ ਆਪਾਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਵਿਖਾਵਾਂਗੇ। ਇਹ ਪਹਿਲਾਂ ਆਪਾਂ ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਉਣ ਲਾਂਗੇ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ। ਫਿਰ ਆਪਾਂ ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਫਿਰ ਆਪਾਂ ਦੋ ਕੁੰਡੇ ਪੁੱਠੇ, ਫਿਰ ਆਪਾਂ ਚਾਰ ਕੁੰਡੇ ਸਿੱਧੇ। ਫਿਰ ਤਿੰਨ ਕੁੰਡੇ। ਇਹ ਆਪਾਂ ਰਿਪੀਟ ਸਿਲਾਈ ਇਸ ਤਰ੍ਹਾਂ ਆਪਾਂ ਸਾਰੀ ਇਸ ਤਰ੍ਹਾਂ ਬਣਾ ਲੈਣੀ ਹੈ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਇੱਧਰੋਂ। ਜਿਹੜੇ ਆਪਾਂ ਉੱਧਰੋਂ ਪੁੱਠੇ ਬਣਾਏ ਸੀ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਸਿੱਧੇ ਬਣਾਏ ਸੀ ਉਹਨਾਂ ਨੂੰ ਆਪਾਂ ਪੁੱਠੇ ਬਣਾਉਣਾ ਇੱਧਰ ਕੁੰਡੇ। ਹੁਣ ਚਾਰ ਕੁੰਡੇ ਆਪਣੇ।
ਇਹ ਸਿਲਾਈ ਸਾਰੀ ਆਪਾਂ ਇਸ ਤਰ੍ਹਾਂ ਚੜਾ ਲੈਣੀ ਆ। ਇੱਕ ਕੁੰਡਾ ਆਪਾਂ ਸਿੱਧਾ ਉਣ ਲਿਆ। ਹੁਣ ਆਪਾਂ ਇੱਥੇ ਕੇਬਲ ਬਣਾਵਾਂਗੇ। ਇੱਕ ਤਿੰਨਾਂ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਉਲਟਾ ਦਿੱਤਾ। ਹੁਣ ਆਪਾਂ ਇੱਕ ਕੁੰਡਾ ਉਣ ਕੇ ਅੱਗੇ ਨੂੰ ਧਾਗਾ ਲਿਆ ਕੇ ਨਾਲ ਜਾਲੀ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਪੂਰੇ ਕਰ ਲਏ। ਫਿਰ ਇਸ ਤਰ੍ਹਾਂ ਦੋ ਕੁੰਡੇ ਆਪਾਂ ਪੁੱਠੇ ਬਣਾ ਲਏ। ਹੁਣ ਇੱਥੇ ਆਪਾਂ ਕੇਬਲ ਬਣਾਵਾਂਗੇ। ਦੋ ਕੁੰਡਿਆਂ ਨੂੰ ਉਤਾਰ ਲਿਆ। ਇਹ ਜਿਹੜੇ ਕੁੰਡੇ ਆਪਾਂ ਇਹਨਾਂ ਨੂੰ ਇੱਧਰ ਲੈ ਆਂਦਾ ਇਸ ਤਰ੍ਹਾਂ। ਪਾਉਣ ਲਿਆ। ਫਿਰ ਇਸ ਤਰ੍ਹਾਂ ਦੋ ਕੁੰਡੇ ਪੁੱਠੇ, ਫਿਰ ਤੀਸਰੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਕਰ ਲਿਆ ਉੱਤੋਂ ਦੀ, ਫਿਰ ਇੱਕ ਕੁੰਡਾ ਇਸ ਤਰ੍ਹਾਂ, ਫਿਰ ਦੋ ਕੁੰਡੇ ਪੁੱਠੇ, ਫਿਰ ਇਸ ਤਰ੍ਹਾਂ ਦੋ ਕੁੰਡਿਆਂ ਨੂੰ ਉਤਾਰ ਲਿਆ। ਦੋ ਕੁੰਡੇ ਆਪਾਂ ਪਹਿਲੇ ਜਿਹੜੇ ਅਗਲੇ ਉਹਨਾਂ ਨੂੰ ਸਿਲਾਈ ਤੇ ਪਾ ਕੇ ਇਹਨਾਂ ਨੂੰ ਆਪਾਂ ਅੱਗੇ ਲੈ ਆਂਦਾ। ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਬਾਰ-ਬਾਰ ਰਿਪੀਟ ਕਰੀ ਜਾਣਾ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਵੇਖੋ, ਇਹ ਸਕੀਵੀ ਤੇ ਪਾਇਆ ਵਾ ਤੇ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ।